ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ ਦਿੱਲੀ ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਜਿੱਦਾਂ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਟੀ ਨਾਲ ਬੋਲਦੇ ਆ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਇਹ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਹਾਂ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਬਾਹਲਾ ਹੈ, ਮੋਦੀ ਸਾਡਾ ਸਾਲਾ ਹੈ, ਆ ਗਿਆ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਗਲਤ ਗੱਲ ਹੈ, ਗਲਤ ਗੱਲ ਹੈ ਜੀ, ਬਿਲਕੁਲ।
ਉਹ ਜਦੋਂ ਸ਼ਬਦਾਵਲੀ ਉੱਥੇ ਦਿੱਲੀ ਪਹੁੰਚ ਗਿਆ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ, ਆਮ ਲੋਕਾਂ ਨੇ ਵੀ।
ਜੀ ਜੀ, ਬਿਲਕੁਲ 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 ਬਿਲਕੁਲ
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ। ਫੋਨ ਬੰਦ ਕਰ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਆ ਤਾਂ ਅਸੀਂ ਮੰਗੀਏ ਨਾ। ਜੇ ਲੈਣੀ ਹੈ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਹੈ ਕਿ ਨਿਮਰਤਾ ਦੇ ਨਾਲ ਲੈਣੀ ਹੈ। ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਰੇ ਬਣਦੇ।
ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ? ਸ਼ੰਭੂ ਬਾਰਡਰ ਤੇ ਕਿਉਂ ਰੋਕ ਲਿਆ? ਫਿਰ ਉੱਥੇ ਦੇਖੋ ਸਾਡਾ ਇੱਕ ਮੈਂ
ਤੁਸੀਂ ਸ਼ਾਇਦ ਮੇਰੀ ਗੱਲ ਤੇ ਗੌਰ ਨਹੀਂ ਕੀਤਾ।
ਨਹੀਂ ਕੀਤਾ ਕੀਤਾ।
ਗੌਰ ਕਰ ਲਿਆ ਸਰ, ਮੈਂ ਕਰ ਲਿਆ ਗੌਰ, ਮੈਂ ਗੌਰ ਕਰ ਲਈ ਆ, ਪਰ ਜਿਹੜੀ ਸ਼ਬਦਾਵਲੀ ਜੇ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਗਲਤ ਆ।
ਮੈਨੂੰ ਤੁਸੀਂ ਮਿਲਣਾ ਅੱਛਾ, ਮੈਂ ਐਗਜ਼ਾਮਪਲ ਦਿੰਦਾ, ਐਗਜ਼ਾਮਪਲ ਦੇਣਾ। ਤੁਸੀਂ ਕਹਿੰਦੇ ਹੰਸ ਰਾਜ ਹੰਸ ਨੂੰ ਮਿਲਣਾ ਆ, ਤੇ ਮੈਂ ਕਹੂੰਗਾ ਲੈ ਆਓ।
ਜੀ ਜੀ,
ਜੇ ਉੱਥੇ ਤੇ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ, ਤੇ ਏਦਾਂ ਕਰਦੇ ਆ।
ਨਹੀਂ, ਉਹ ਗਲਤ ਗੱਲ ਹੈ ਜੀ, ਅਸੀਂ ਵੀ ਕਹਿੰਦੇ ਆ ਨਹੀਂ,
ਗਲਤ ਤੇ ਗਲਤ ਹੀ ਹੈ ਜੀ।
ਸੁਣ ਲਿਓ,
ਹਾਂ,
ਜਿਹੜਾ ਜਿਹੜਾ ਕੋਈ ਬੋਲਦਾ ਏਦਾਂ ਉਹ ਵੀ ਗਲਤ ਆ।
ਰਿਕਾਰਡਿੰਗ ਸੁਣ ਲਿਓ, ਮੈਂ ਝੂਠ ਬੋਲਦਾ ਹੀ ਨਹੀਂ।
ਜੇ ਅਗਲੀ ਗੱਲ ਸਾਡੀ
ਨਹੀਂ ਨਹੀਂ ਜੀ, ਸ਼ਰਾਰਤੀ ਅਨਸਰ ਹੈ ਵਿੱਚ।
ਹਾਂ, ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰਾਂ ਤੇ?
ਲਖੀਮਪੁਰ ਸਰ,
ਉਹ ਚੱਲ ਕੇ ਆਏਗਾ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਨੀ ਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾਈ।
ਹਾਂਜੀ ਹਾਂਜੀ,
ਮੋਦੀ ਸਾਹਿਬ ਨੇ ਫਿਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਹੋ ਜਾਓ।
ਉਹ ਟੈਨੀ ਜਿਹਨੇ ਮੁੰਡੇ ਨੇ ਗੱਡੀ ਚੜਾਈ ਉਸੇ ਨਹੀਂ, ਉਹ ਮੁੰਡਾ ਤਾਂ ਅੰਦਰ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਨਾ ਜੀ, ਅਜੇ ਮਿਸ਼ਰਾ ਟੈਨੀ ਜਿਹੜੇ ਉਹਨਾਂ ਦੇ ਫਾਦਰ ਸੀ, ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਆ, ਗੱਡੀ ਚੜਾਈ ਆ, ਕਿਸਾਨਾਂ ਦੇ ਉੱਪਰ ਗੱਡੀ ਚੜਾਈ ਆ। ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ, ਪਰ ਉਹਦੇ ਉਲਟ ਹੋਇਆ।
ਰਹਿਣ ਦੇ ਨੂੰ ਰਿਪੋਰਟ ਕਰ ਰਿਪੋਰਟ ਕਰ ਲੈਣ, ਕੱਟ ਦੇ, ਡਿਲੀਟ ਕਰ ਲੈ।
ਮੋਦੀ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਇਹ ਦੇਖੋ, ਬਹੁਤ ਗੈਰ ਇਨਸਾਨੀ ਵਤੀਰਾ ਹੈ। ਕੋਈ ਪ੍ਰੋਟੈਸਟ ਕਰ ਰਿਹਾ ਜਾਂ ਕੋਈ ਐਸਾ, ਉਹਦੀ ਤੇ ਕਾਰ ਚੜਾ ਦੇਣਾ। ਪੁੱਤਾਂ ਦੇ ਮਰਨ ਦਾ ਦੁੱਖ ਉਹਨਾਂ ਨੂੰ ਪਤਾ ਜਿਨ੍ਹਾਂ ਨਾਲ ਬੀਤਦੀ ਹੈ। ਕਹਿੰਦੇ ਆਲਮਾਂ ਪੁੱਤਰ ਮੋਏ ਨਹੀਂ ਭੁੱਲਦੇ ਭਾਵੇਂ ਹੋ ਕੇ ਮਰਨ ਪੁੱਤਰ। ਉਹ ਜਿਹੜੇ ਬੱਚੇ ਸ਼ਹੀਦ ਹੋਏ, ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ। ਉਸ ਦੀ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ, ਆਪਾਂ ਡੰਗਰ ਆ। ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ, ਉਹ ਉੱਥੇ ਮੈਂ ਤੁਹਾਡੇ ਨਾਲ ਸਹਿਮਤ।
400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ, ਹਰਿਆਣਾ ਪੁਲਿਸ ਨੇ ਚੁੱਕ ਕੇ ਲਿਜਾ ਕੇ ਕੁੱਟ ਕੁੱਟ ਕੇ ਉਹਨਾਂ ਨੂੰ, ਕਿਸੇ ਦੀ ਅੱਖ ਚਲੇਗੀ, ਕਿਸੇ ਦੀ ਲੱਤ ਚਲੇਗੀ, ਕਿਸੇ ਦੀ ਬਾਂਹ ਚਲੇਗੀ, ਬਹੁਤ ਤਸ਼ੱਦਦ ਕੀਤਾ, ਸਾਡੇ ਟਰੈਕਟਰ ਭੰਨੇ ਗਏ। ਉਹ ਕਿਉਂ ਕੀਤਾ?
ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ, ਟੈਨਸ਼ਨ ਦੇ ਵਿੱਚ ਕੀਤਾ, ਉਦੋਂ ਵੀ ਮੈਨੂੰ ਨਾ ਸਵਾਲ ਕਰੋ। ਇਹ ਸਵਾਲ ਮੈਨੂੰ ਕਰਨਾ ਨਹੀਂ ਬਣਦਾ। ਮੈਂ ਤੇ ਭਰਾਵੋ ਜਿੱਥੇ ਬੈਠਾ ਹੁੰਦਾ ਤੁਹਾਡੀ ਖੈਰ ਹੀ ਮੰਗਦਾ।
ਪਰ ਅਸੀਂ ਆਪਣੇ ਦੇਸ਼
ਮੈਂ ਦੋਗਲਾ ਨਹੀਂ ਗਾ, ਦੋਗਲਾ ਨਹੀਂ। ਪਾਰਲੀਮੈਂਟ 'ਚ ਵੀ ਮੈਂ ਇੱਦਾਂ ਹੀ ਬੋਲਦਾ। ਤੁਸੀਂ ਦੇਖਿਓ, ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਂਗਾ, ਇੱਥੇ ਇੱਦਾਂ ਬਣ ਜਾਊਂਗਾ। ਨਾ, ਨਾ, ਨਾ। ਉਸੇ ਸਕੇਲ ਤੋਂ ਆਪਣੇ ਘਰ ਬੋਲਦਾ, ਉਸੇ ਸਕੇਲ ਤੋਂ ਮੀਡੀਆ ਤੇ, ਉਸੇ ਸਕੇਲ ਤੋਂ ਪਾਰਲੀਮੈਂਟ। ਮੈਂ ਉਦੋਂ ਕਿਹਾ ਨਹੀਂ, ਮੈਂ ਕਿਹਾ ਵੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ, ਪਹਿਲੀ ਮੀਟਿੰਗ ਸੀ, ਉੱਥੇ ਮਿਨਿਸਟਰ ਬੈਠੇ ਸੀ, ਉਹ ਵੀਡੀਓ ਵਾਇਰਲ ਹੋਈ ਸੀ। ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਤਾਂ ਸਾਨੂੰ ਪੁੱਛ ਲੈਂਦੇ। ਆਹ ਜਿਹੜੇ ਤੁਹਾਡੇ ਖੈਰ ਖਵਾਹ ਇੰਨੀਆਂ ਜ਼ਮੀਨਾਂ ਦੇ ਮਾਲਕ ਹੈ, ਇਹਨਾਂ ਨੂੰ ਨਹੀਂ ਸੀ ਪਤਾ? ਕੋਈ ਸੰਗੀਤ ਦਾ ਬਿੱਲ ਬਣਾਓ, ਮੈਨੂੰ ਪੁੱਛੋ, ਮੈਂ ਗਵੱਈਆਂ ਲਈ ਕਹੂੰਗਾ ਇਹ ਗਵੱਈਆਂ ਲਈ ਠੀਕ ਹੈ ਜਾਂ ਗਲਤ ਹੈ। ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆਹ ਤਾਂ ਸਿੰਗਰਾਂ ਦੀ ਜ਼ਿੰਦਗੀ ਬਦਲ ਦਊਗਾ, ਇਹ ਜਿਹਾ ਬਿੱਲ ਤਾਂ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ। ਮੈਂ ਕਿਹਾ ਤੁਹਾਨੂੰ ਉਹਨਾਂ ਨੇ ਫੂਕ ਦਿੱਤੀ, ਤੁਸੀਂ ਓਕੇ ਕਰਤਾ। ਤੇ ਜੇ ਮੈਂ ਬਿੱਲ ਗਵੱਈਆਂ ਦੇ ਖਿਲਾਫ ਬਣਾਊਂਗਾ ਤੇ ਜਦੋਂ ਛਿੱਤਰ ਪੈਣਗੇ ਤਾਂ ਮੈਂ ਭੱਜ ਜਾਊਂਗਾ ਵੀ ਗਵੱਈਓ ਨਾ, ਤੇ ਨਾ ਫਿਰ ਗਵੱਈਆਂ ਨੇ ਮੈਨੂੰ ਮੰਨਣਾ, ਨਾ ਤੁਸੀਂ ਮੰਨਣਾ। ਤੁਹਾਡੇ ਨਾਲ ਇਹ ਹੋਈ ਜੇ। ਹੁਣ ਅਸੀਂ ਨਹੀਂ ਸਮਝਾਉਣ ਜਾਣਾ। ਮੈਂ ਕਿਹਾ ਮੈਂ ਵੀ ਕੋਈ ਨਾ ਪੰਫਲੇਟ ਵੰਡਦਾ ਹੁੰਦਾ, ਨਾ ਮੈਂ ਵੰਡਿਆ, ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਦੋਂ ਵੀ ਕਿਹਾ ਸੀ ਜਦੋਂ ਕਿ ਮੈਂ ਕਿਹਾ ਮੇਰੀ ਉਦੋਂ ਜ਼ੁਬਾਨ ਵੱਢੀ, ਮੈਂ ਕਿਹਾ ਮੇਰੀ ਜੀਭ ਵੱਢ ਦਿਓ, ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਕਦੀ ਜ਼ਿੰਦਗੀ 'ਚ, ਜਦੋਂ ਦਾ ਮੈਂ ਐਮਪੀ ਬਣਿਆ, ਹੁਣ ਵੀ ਹੈਗਾ ਜੇ ਐਮਪੀ, ਜਿੰਨੀ ਦੇਰ ਨਵੀਂ ਸਰਕਾਰ ਨਹੀਂ ਬਣਦੀ, ਤੇ ਜੇ ਮੇਰੇ ਮੂੰਹੋਂ ਕੋਈ ਕਢਾ ਲਵੇ, ਚਾਹੇ ਮੈਨੂੰ ਵਜ਼ੀਰੀਆਂ ਦੇ ਦਿਓ, ਚਾਹੇ ਮੇਰੀ ਟਿਕਟ ਕੈਂਸਲ ਕਰ ਦਿਓ, ਚਾਹੇ ਟਿਕਟ ਦੇ ਦਿਓ, ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲਿਆ। ਤੇ ਮੈਨੂੰ ਉਸ ਇੱਕੋ ਰੱਸੀ ਨਾ ਕਰੇ, ਭਾਵੇਂ ਉਸ ਜਮਾਤ 'ਚ ਨਹੀਂ ਮੰਨਦਾ ਤੇ ਜਿਹੜੀ ਗੁਰੂਆਂ ਵਾਲੀ ਜਮਾਤ ਸੀਗੀ ਪਹਿਲਾਂ, ਅੰਮ੍ਰਿਤਧਾਰੀਆਂ ਦੀ ਜਮਾਤ 'ਚ ਜਥੇਦਾਰ ਬਣਿਆ, ਉੱਥੇ ਕਿਹੜਾ ਮੇਰੇ ਨਾਲ ਘੱਟ ਕੀਤੀ। ਉਹ ਮੇਰਾ ਸਾਰਾ ਕੁਝ ਵਿਕਾਤਾ, ਉਹ ਕਿੱਥੇ ਗੱਡੀਆਂ, ਕਾਰਾਂ, ਕੋਠੀਆਂ ਦਾ ਮਾਲਕ ਸੀ, ਸੜਕ ਤੇ ਆ ਗਿਆ ਸੀ। ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ। ਤੇ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਦਿੰਦੇ, ਜਿਉਂ ਮੈਂ ਲੱਗਾ ਕੰਪੇਨ ਕਰਨ, 2 ਦਿਨ ਪਹਿਲਾਂ ਉਹਨਾਂ ਵੀ ਕੈਂਸਲ ਕਰਤੀ। ਤੇ ਫਿਰ ਹੁਣ ਮਰਦੀ ਨੇ ਅੱਕ ਚੱਕਿਆ ਨਹੀਂ, ਮੈਂ ਹਾਰ ਕੇ ਗੇਟ ਨਾਲ ਲਾਈਆਂ।
ਦਿੱਲੀ ਅੰਦੋਲਨ ਵਿੱਚ ਤਕਰੀਬਨ ਸਾਡੇ 700 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਹੋਏ।